ਵਿੱਚ ਕਿਰਤੀ ਕਿਸਾਨ ਯੂਨੀਅਨ ਦਾ ਆਗੂ ਨਿਰਭੈ ਸਿੰਘ ਖਾਈ, ਉਹਦੇ ਉੱਪਰ ਗੁੰਡਿਆਂ ਨੇ ਹਮਲਾ ਕੀਤਾ। ਤੇ ਉਹ ਨਿਰਭੈ ਸਿੰਘ ਖਾਈ ਵੀ ਅਧਿਆਪਕ ਆ, ਉਹ ਇੱਕ ਅਧਿਆਪਕ ਆ, DTF ਦਾ ਸਾਡਾ ਜ਼ਿਲ੍ਹਾ ਪ੍ਰਧਾਨ ਸੀ ਸੰਗਰੂਰ ਦਾ। ਪਰ ਜਦੋਂ ਮੰਗ ਹੋਈ ਕਿਸਾਨ ਜਥੇਬੰਦੀ ਵੱਲੋਂ ਕਿ ਬਈ ਸਾਨੂੰ ਇੱਕ ਆਗੂ ਲਹਿਰੇ ਦੇ ਵਿੱਚ ਦਿਓ, ਅਸੀਂ ਕਿਸਾਨਾਂ ਦੇ ਵਿੱਚ ਲਗਾਉਣਾ, ਤਾਂ ਉਸ ਨੇ ਅਸਤੀਫਾ ਦੇ ਕੇ ਉੱਥੇ ਕਿਸਾਨ ਯੂਨੀਅਨ 'ਚ ਕੰਮ ਕਰਨਾ ਸ਼ੁਰੂ ਕੀਤਾ ਤੇ ਉੱਥੇ ਪਿੰਡ ਦੀ ਜ਼ਮੀਨ ਦੇ ਉੱਪਰ ਕਬਜ਼ਾ ਲੈਣ ਆਏ ਜਿਹੜੇ ਗੁੰਡੇ ਸੀ, ਉਹਨਾਂ ਦਾ ਵਿਰੋਧ ਕੀਤਾ ਤੇ ਉਸ ਦੀਆਂ ਦੇਖੋ ਦੋਨੇ ਲੱਤਾਂ ਤੋੜਤੀਆਂ, ਇੱਕ ਲੱਤ ਦੀਆਂ ਦੋਨੋਂ ਹੱਡੀਆਂ, ਦੂਜੇ ਦੀ ਇੱਕ ਹੱਡੀ ਤੇ ਜਿਹੜਾ ਖੱਬੀ ਲੱਤ ਆ, ਉਸ ਦੇ ਉੱਪਰ 41 ਵਾਰੀ ਰੌਡ ਮਾਰੀ ਆ ਤੇ ਉਸ ਦੀਆਂ ਜਿੰਨੀਆਂ ਨਸਾਂ ਨੇ ਉਹ ਸਾਰੀਆਂ ਖਤਮ ਕਰਤੀਆਂ। ਬਾਂਹ ਜਿਹੜੀ ਆ ਉਹ ਬਾਂਹ ਤੋੜਤੀ। ਉਹ ਹਸਪੀਟਲ ਦੇ ਵਿੱਚ ਪਿਛਲੇ 15 ਦਿਨ ਤੋਂ ਪਿਆ। ਤਾਂ ਸੰਗਰੂਰ ਦੇ ਵਿੱਚ 13 ਮਈ ਨੂੰ ਹੀ ਸੰਗਰੂਰ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਨੇ ਨਿਰਭੈ ਸਿੰਘ ਖਾਈ ਦੇ ਮਾਮਲੇ ਨੂੰ ਲੈ ਕੇ ਐਕਸ਼ਨ ਰੱਖਿਆ ਹੋਇਆ। ਇਸੇ ਢੰਗ ਦੇ ਨਾਲ ਲੁਧਿਆਣੇ ਦੇ ਵਿੱਚ ਜਿਹੜਾ ਬਾਇਓਗੈਸ ਪਲਾਂਟ ਲਗਾਇਆ ਜਾ ਰਿਹਾ, ਜਿਸ ਦੇ ਵਿੱਚ ਇਹ ਬਿਲਕੁਲ ਵੀ ਸਰਕਾਰ ਨੇ ਚੈੱਕ ਨਹੀਂ ਕੀਤਾ ਕਿ ਇਹ ਪ੍ਰਦੂਸ਼ਣ ਕਿੰਨਾ ਫੈਲਾਊਗਾ, ਤਾਂ ਉਸ ਦੇ ਖਿਲਾਫ ਜਿਹੜੇ ਸਾਡੇ ਕਿਸਾਨ ਸੰਘਰਸ਼ ਕਰ ਰਹੇ ਸੀ, ਲੋਕ ਸੰਘਰਸ਼ ਕਰ ਰਹੇ ਸੀ, ਉਹਨਾਂ ਤੇ ਜ਼ਬਰ ਕੀਤਾ। ਤਾਂ ਇੱਕ ਰੈਲੀ ਉੱਥੇ ਲੁਧਿਆਣੇ ਰੱਖੀ ਹੋਈ ਆ। ਤਾਂ ਇਸ ਕਰਕੇ ਇਹ ਤਿੰਨ ਰੈਲੀਆਂ ਨੇ, 13 ਮਈ ਦੀਆਂ ਨੇ। ਕੱਲ੍ਹ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਵੀ ਆ, ਉਸ ਦੇ ਵਿੱਚ ਇਹਨਾਂ ਦੀ ਜਿਹੜੀ ਅਗਲੀ ਰੂਪਰੇਖਾ ਉਹ ਤੁਹਾਡੇ ਸਾਹਮਣੇ ਆ ਜਾਊਗੀ। ਮੈਂ ਬੇਨਤੀ ਕਰੂੰਗਾ ਅਧਿਆਪਕਾਂ ਨੂੰ ਕਿ ਇੱਕ ਤਾਂ ਇਹ ਉਡੀਕਣ ਦੀ ਥਾਂ ਕਿ ਦੂਜਾ ਕੋਈ ਤੁਹਾਡੇ ਕੋਲ ਆਵੇ, ਦੂਜਾ ਆਦਰਸ਼ ਸਕੂਲ ਵਾਲਾ ਤੁਹਾਡੇ ਕੋਲ ਆਵੇ, ਤੁਹਾਨੂੰ ਚਾਹੀਦਾ ਇਹ ਆ ਕਿ ਜੇ ਤੁਸੀਂ ਇੱਥੋਂ ਚਿਣਗ ਲਗਾਈ ਆ, ਦੂਜੇ ਆਦਰਸ਼ ਸਕੂਲਾਂ ਵਾਲਿਆਂ ਕੋਲ ਤੁਸੀਂ ਜਾਓ ਕਿ ਸਾਡਾ ਮਾਮਲਾ ਜਿਹੜਾ ਹੈਗਾ ਇਹ ਚੌਂਕੇ ਤੱਕ ਰੁਕਣਾ ਨਹੀਂ ਚਾਹੀਦਾ। ਅਧਿਆਪਕ ਤਾਂ ਚਲੇ ਗਏ ਸਮਝ ਲਓ ਸਕੂਲ ਦੇ ਅੰਦਰ। ਕਾਰਨ ਇਹ ਕਿ ਜਿਸ ਲੈਵਲ ਤੇ ਇਹ ਐਜੀਟੇਸ਼ਨ ਪਹੁੰਚ ਚੁੱਕੇ ਆ, ਸਰਕਾਰ ਦੇ ਲਈ ਇਹ ਇੱਕ ਸਿਆਸੀ ਮਜਬੂਰੀ ਬਣ ਜਾਣੀ ਆ ਕਿ ਉਹਨੂੰ ਤੁਹਾਨੂੰ ਨਿਯੁਕਤ ਕਰਨਾ ਪੈ ਜਾਣਾ। ਪਰ ਕੀ ਸਮੱਸਿਆ ਖਤਮ ਹੋ ਜਾਊਗੀ? SDM ਸਦਾ ਥੋੜ੍ਹੀ ਤੁਹਾਡਾ ਉਹ ਰਹੂਗਾ ਪ੍ਰਸ਼ਾਸਕ। ਜਦੋਂ ਤੁਹਾਡਾ ਮਾਮਲਾ ਸ਼ਾਂਤ ਹੋਇਆ, ਨਵੀਂ ਮੈਨੇਜਮੈਂਟ ਦੇ ਹੱਥ ਚਾਬੀਆਂ ਫੜਾ ਦੇਣੀਆਂ ਨੇ। ਇਸ ਕਰਕੇ ਸਾਨੂੰ ਜਿਹੜੀਆਂ ਬਾਕੀ ਤੁਹਾਡੇ ਸਕੂਲ ਨੇ, ਉਹਨਾਂ ਨਾਲ ਵੀ ਸੰਪਰਕ ਕਰਨਾ ਚਾਹੀਦਾ। ਅਸੀਂ ਵੀ ਸਹਿਯੋਗ ਕਰਾਂਗੇ DTF ਵੱਲੋਂ, ਚਾਹੇ ਭਵਾਨੀਗੜ੍ਹ ਵਾਲੇ ਹੋ ਗਏ, ਬਰਨਾਲੇ ਵਾਲੇ ਹੋ ਗਏ ਜਾਂ ਹੁਸ਼ਿਆਰਪੁਰ ਵਾਲੇ ਹੋ ਗਏ, ਜਿੰਨੇ ਵੀ ਤੁਹਾਡੇ ਸਕੂਲ ਨੇ, ਅਸੀਂ ਉਹਨਾਂ ਦੇ ਨਾਲ ਸੰਪਰਕ ਕਰਨ ਦੇ ਵਿੱਚ, ਤੁਹਾਨੂੰ ਜਥੇਬੰਦ ਕਰਨ ਦੇ ਵਿੱਚ ਪੂਰਾ ਸਹਿਯੋਗ ਦੇਵਾਂਗੇ। ਪਰ ਇੱਕ ਗੱਲ ਯਾਦ ਰੱਖਿਓ, ਆਪ ਮਰੇ ਬਿਨਾਂ ਸਵਰਗ ਨਹੀਂ ਮਿਲਦਾ ਹੁੰਦਾ। ਅਸੀਂ ਕਹੀਏ ਕਿ ਬਾਕੀ ਲੋਕ ਤਾਂ ਲੜਨ ਤੇ ਜਿਹੜੇ ਆਦਰਸ਼ ਸਕੂਲਾਂ ਵਾਲੇ ਅਧਿਆਪਕ ਨੇ ਉਹ ਆਰਗੇਨਾਈਜ਼ ਵੀ ਨਾ ਹੋਣ, ਸੰਗਠਿਤ ਵੀ ਨਾ ਹੋਣ, ਤਾਂ ਫਿਰ ਜਿਹੜੀ ਵੱਡੀ ਲੜਾਈ ਆ ਤੁਹਾਡੀ ਨੌਕਰੀ ਨੂੰ ਪੱਕਾ ਕਰਾਉਣ ਦੀ, ਰੈਗੂਲਰ ਕਰਾਉਣ ਦੀ, ਇਹ ਸਕੂਲਾਂ ਨੂੰ ਭ੍ਰਿਸ਼ਟਾਚਾਰੀਆਂ ਦੇ ਜਬਾੜੇ ਤੋਂ ਪੱਕੇ ਤੌਰ ਤੇ ਬਚਾਉਣ ਦੀ ਜਿਹੜੀ ਲੜਾਈ ਆ, ਉਹ ਫਿਰ ਛੋਟੀ ਹੋ ਜਾਣੀ ਆ। ਇਸ ਕਰਕੇ ਤੁਹਾਨੂੰ ਲੜਨੀ ਪੈਣੀ ਆ। ਅਸੀਂ ਤੁਹਾਡੇ ਨਾਲ ਆ DTF ਵੱਲੋਂ, ਬਾਕੀ ਜਥੇਬੰਦੀਆਂ ਵੀ ਤੁਹਾਡੇ ਨਾਲ ਨੇ। ਡਟੇ ਰਹੋ, ਅੜੇ ਰਹੋ। ਵਾਕਈ ਸਹੀ ਗੱਲ ਆ। ਇਸ ਮਾਮਲੇ ਦੇ ਵਿੱਚ ਜਿਹੜੀਆਂ ਔਰਤ ਅਧਿਆਪਕਾਂ ਨੇ, ਉਹਨਾਂ ਦਾ ਜਿਹੜਾ ਰੋਲ ਆ, ਉਹ ਬਹੁਤ ਉੱਘੜ ਕੇ ਸਾਹਮਣੇ ਆਇਆ।
ਪਰ ਹੁਣ ਇਹ ਨਾ ਹੋਵੇ ਕਿ ਜਦੋਂ ਇਹ ਮਾਮਲਾ ਸ਼ਾਂਤ ਹੋ ਗਿਆ ਕਿ ਸਾਡੀਆਂ ਭੈਣਾਂ ਨੇ ਜਿਹੜੀਆਂ ਉਹ ਵੀ ਸ਼ਾਂਤ ਹੋ ਕੇ ਬੈਠ ਜਾਣ। ਸ਼ਾਂਤ ਨਹੀਂ ਹੋਣਾ, ਮੁੱਦੇ ਬਹੁਤ ਵੱਡੇ ਨੇ। ਸਿੱਖਿਆ ਬਚਾਉਣ ਦਾ ਮਾਮਲਾ ਹੈਗਾ ਆ, ਸਦਮੇ ਸਿਧਾਂਤ ਦੇ ਤਹਿਤ ਪੂਰੇ ਪੰਜਾਬ ਨੂੰ ਇੱਕ ਖੁੱਲ੍ਹੀ ਜੇਲ੍ਹ ਦੇ ਵਿੱਚ ਬਦਲਣ ਦਾ ਮਾਮਲਾ ਹੈਗਾ। ਤੇ ਜਿਹੜੀ ਲਾਸਟ ਮੈਂ ਤੁਹਾਨੂੰ ਗੱਲ ਇੰਨੀ ਕੁ ਜ਼ਰੂਰ ਬੇਨਤੀ ਕਰਨੀ ਆ ਕਿ ਇਸ ਸਮੇਂ ਦੋ ਮੁਲਕ ਨਹੀਂ ਲੜ ਰਹੇ। ਇਸ ਸਮੇਂ ਹਥਿਆਰ ਸਾਡੇ ਕੋਲ, ਹਥਿਆਰ ਅਮਰੀਕਾ ਦੇ, ਰਸ਼ੀਆ ਦੇ, ਪਾਕਿਸਤਾਨ ਕੋਲ ਹਥਿਆਰ ਕਿਹਦੇ ਨੇ? ਚੀਨ ਦੇ। ਕਹਿਣ ਦਾ ਮਤਲਬ ਸਾਮਰਾਜੀ ਮੁਲਕਾਂ ਦੇ ਹਥਿਆਰਾਂ ਨਾਲ ਦੋ ਗਰੀਬ ਮੁਲਕ, ਦੋ ਗਰੀਬ ਲੋਕ ਨੇ ਜਿਹੜੇ ਉਹ ਲੜ ਰਹੇ ਨੇ। ਕਈਆਂ ਨੂੰ ਇਹ ਭੁਲੇਖਾ ਵੀ ਪਾਕਿਸਤਾਨ ਤਾਂ ਬਹੁਤ ਰਗੜਿਆ ਪਿਆ, ਉਹ ਤਾਂ ਮਰਿਆ ਪਿਆ। ਹੰਗਰ ਇੰਡੈਕਸ ਚੱਕ ਲਓ ਭੁੱਖਮਰੀ ਦਾ, ਇੰਡੀਆ ਜਿਹੜਾ ਉਹ 150 ਦੇ ਵਿੱਚੋਂ 105ਵੇਂ ਨੰਬਰ ਤੇ ਆ, ਪਾਕਿਸਤਾਨ 109ਵੇਂ ਨੰਬਰ ਤੇ ਆ। ਕਿੰਨਾ ਕੁ ਫਰਕ ਆ ਬਈ? ਜੇ ਤੁਸੀਂ ਡੈਬਿਟ ਦੇ ਮਾਮਲੇ ਦੇ ਵਿੱਚ ਦੇਖੋ, ਕਰਜ਼ੇ ਦੇ ਮਾਮਲੇ ਦੇ ਵਿੱਚ ਇੰਡੀਆ ਦੇ ਉੱਪਰ 56% ਡੈਬਿਟ ਆ ਇਹਦੀ ਜੀਡੀਪੀ ਦਾ। ਪੰਜਾਬ ਆ ਜਿਹੜਾ ਇਹਦਾ 46% ਜੀਡੀਪੀ ਦਾ ਕਰਜ਼ਈ ਆ। 3.75 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਪਰ। ਤਾਂ ਹੁਣ ਇਹ ਕਰਜ਼ੇ, ਇੱਕ ਪਾਸੇ ਕਰਜ਼ਾ, ਦੂਜੇ ਪਾਸੇ ਅਸੀਂ ਕਹਿ ਰਹੇ ਹਾਂ ਸਾਡੀਆਂ ਨੌਕਰੀਆਂ ਪੱਕੀਆਂ ਕਰ ਦਿਓ। ਕਿਸਾਨ ਕਹਿ ਰਹੇ ਨੇ ਸਾਨੂੰ ਐਮਐਸਪੀ ਦੀ ਲੀਗਲ ਗਰੰਟੀ ਦੇ ਦਿਓ ਸਾਰੀਆਂ ਫਸਲਾਂ ਦੇ ਉੱਪਰ। ਮਜ਼ਦੂਰ ਕਹਿ ਰਹੇ ਨੇ ਸਾਨੂੰ ਕਿਰਤ ਕਾਨੂੰਨ ਨੇ ਜਿਹੜੇ ਉਹ ਮਾੜੇ ਕੀਤੇ ਨੇ, ਸਾਨੂੰ ਚੰਗੇ ਦਿਓ, ਸਾਨੂੰ ਮਜ਼ਦੂਰੀ ਚੰਗੀ ਦਿਓ। ਉਹ ਪੈਸਾ ਆਊ ਕਿੱਥੋਂ? ਪੈਸਾ ਤਾਂ ਲਗਾਤਾਰ ਸਾਮਰਾਜੀ ਮੁਲਕਾਂ ਵੱਲ ਜਾ ਰਿਹਾ, ਕਾਰਪੋਰੇਟਾਂ ਵੱਲ ਜਾ ਰਿਹਾ, ਉਹ ਸਾਰਾ ਕਰਜ਼ੇ ਦੇ ਰੂਪ ਦੇ ਵਿੱਚ ਸਾਡੇ ਉੱਪਰ ਥੋਪਿਆ ਜਾ ਰਿਹਾ। ਤਾਂ ਉਸ ਨੂੰ ਉਹਨਾਂ ਨੂੰ ਰਾਹ ਇਹ ਲੱਭ ਗਿਆ ਕਿ ਲੋਕਾਂ ਨੂੰ ਸਦਮੇ ਸਿਧਾਂਤ ਦੇ ਵਿੱਚ ਪਾ ਕੇ ਜੰਗ ਦੇ ਵਿੱਚ ਉਲਝਾ ਕੇ ਰੱਖ ਦਿਓ। ਇਸ ਕਰਕੇ ਜੰਗ ਦਾ ਵਿਰੋਧ ਕਰਨ ਦੇ ਮਾਮਲੇ ਦੇ ਵਿੱਚ ਵੀ ਕਿ ਸ਼ਾਂਤੀ ਹੋਵੇ, ਜੰਗ ਨਾ ਹੋਵੇ, ਪੰਜਾਬ ਨੂੰ ਨਾ ਅਖਾੜਾ ਬਣਾਇਆ ਜਾਵੇ, ਉਸ ਮਾਮਲੇ ਦੇ ਵਿੱਚ ਵੀ ਅਧਿਆਪਕਾਂ ਨੂੰ ਨਾਲ ਹੋਣਾ ਪਊਗਾ। ਇਹ ਅਧਿਆਪਕਾਂ ਦਾ ਹੀ ਮਾਮਲਾ, ਕਿਤੇ ਐ ਨਾ ਸੋਚਿਓ ਕਿ ਪੱਕੇ ਹੋਣਾ ਤਾਂ ਸਾਡਾ ਮਾਮਲਾ, ਜੇ ਇਹੋ ਜਿਹੇ ਮਾਮਲਿਆਂ ਦੇ ਉੱਪਰ ਵਿਰੋਧ ਕਰਨਾ ਤਾਂ ਉਹ ਕਿਸਾਨ ਜਥੇਬੰਦੀਆਂ ਜਾ ਕੇ ਲੜਨ, ਇਹ ਨਹੀਂ ਹੈਗਾ। ਕੱਲ੍ਹ ਜੋ ਵੀ ਮੀਟਿੰਗ ਦੇ ਵਿੱਚ ਫੈਸਲਾ ਆਊਗਾ ਤੁਹਾਡੇ ਐਜੀਟੇਸ਼ਨ ਬਾਰੇ, ਤੁਹਾਡੇ ਤੇ ਜਿਹੜਾ ਤਸ਼ੱਦਦ ਹੋਇਆ ਉਹਦੇ ਵਿਰੋਧ ਦੇ ਮਾਮਲੇ ਦੇ ਵਿੱਚ, ਜਾਂ ਬਾਕੀ ਜਿੱਥੇ ਜਿਹੜੀ ਇੱਥੇ ਡੈਮੋਕ੍ਰੈਟਿਕ ਸਪੇਸ ਖਤਮ ਕੀਤੀ ਜਾ ਰਹੀ ਆ, ਖੁੱਲ੍ਹੀ ਜੇਲ੍ਹ 'ਚ ਬਣਾਉਣ ਦਾ ਇੰਤਜ਼ਾਮ ਕੀਤਾ ਜਾ ਰਿਹਾ ਪੰਜਾਬ ਨੂੰ, ਉਸ ਮਾਮਲੇ 'ਚ ਵੀ ਜਿਹੜੇ ਫੈਸਲੇ ਆਉਣਗੇ ਆਪਾਂ ਡਟ ਕੇ ਖੜੀਏ, ਡਟ ਕੇ ਅੜੀਏ, ਤੁਹਾਡਾ ਮਾਮਲਾ ਵੀ ਹੱਲ ਹੋਊਗਾ ਤੇ ਪੰਜਾਬ ਆ ਜਿਹੜਾ ਉਹ ਆਪਣੀ ਨਾਬਰੀ ਦੀ ਵਿਰਾਸਤ ਆ ਜਿਹੜੀ, ਉਹ ਜਿੰਨੀ ਮਰਜ਼ੀਆਂ ਸਾਜ਼ਿਸ਼ਾਂ ਹੋ ਜਾਣ, ਪੰਜਾਬ ਦੀ ਨਾਬਰੀ ਦੀ ਵਿਰਾਸਤ ਨੂੰ ਨਾ ਕਦੇ ਪਹਿਲਾਂ ਕੋਈ ਦਬਾ ਸਕਿਆ, ਨਾ ਹੁਣ ਦਬਾ ਸਕੂਗਾ।